ਐਡਾ ਜੇਈ ਕਿਹੜਾ ਪਟਿਆਲੇ ਬੈਠਾ ਯਾਰ, ਤੇ ਜੇਈ ਇਸ ਤੋਂ ਵੀ ਨਹੀਂ ਆ ਸਕਦਾ ਸੀ ਇੱਥੇ ਹੈ?
ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ।
ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਵਾਧੂ ਬਿਜਲੀ ਹੋਣ ਦੇ ਦਾਅਵੇ ਕੀਤੇ ਜਾ ਰਹੇ ਨੇ ਤੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਕਿਸਾਨਾਂ ਨੂੰ ਇਸ ਵਾਰ 8 ਘੰਟੇ ਨਿਰਵਿਘਨ ਬਿਜਲੀ ਦਿੱਤੀ ਜਾਵੇਗੀ, ਪਰ ਅਬੋਹਰ ਦੇ ਵਿੱਚ ਕਿਸਾਨਾਂ ਵੱਲੋਂ ਬਿਜਲੀ ਗ੍ਰਿਡ ਘੇਰ ਲਿਆ। ਕਿਸਾਨਾਂ ਦਾ ਇਲਜ਼ਾਮ ਸੀ ਕਿ ਸਰਕਾਰ ਵੱਲੋਂ 8 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹਨਾਂ ਤੱਕ ਬਿਜਲੀ ਪੂਰੀ ਨਹੀਂ ਪਹੁੰਚ ਰਹੀ, ਜਿਸ ਕਰਕੇ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ। ਅਬੋਹਰ ਦੇ ਨੇੜਲੇ ਪਿੰਡਾਂ ਦੇ ਕਿਸਾਨਾਂ ਦਾ ਇਹ ਧਰਨਾ ਰਾਤ ਕਰੀਬ 1 ਵਜੇ ਤੱਕ ਜਾਰੀ ਰਿਹਾ ਤੇ ਇਸ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਇਹ ਧਰਨਾ ਚੁੱਕ ਲਿਆ ਗਿਆ। ਕਿਸਾਨਾਂ ਨੇ ਬਿਜਲੀ ਮੁਲਾਜ਼ਮਾਂ ਦੇ ਉੱਤੇ ਕਥਿਤ ਤੌਰ ਤੇ ਇਹ ਵੀ ਇਲਜ਼ਾਮ ਲਾਏ ਕਿ ਉਹਨਾਂ ਵੱਲੋਂ ਪੈਸੇ ਲੈ ਕੇ ਦੂਜੇ ਪਿੰਡਾਂ ਨੂੰ ਵੱਧ ਸਪਲਾਈ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਪਿੰਡਾਂ ਨੂੰ ਘੱਟ ਸਪਲਾਈ ਦੇਣ ਕਾਰਨ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ।
ਕੀ ਹੈ ਫਿਰ, ਕਦੋਂ ਤੱਕ ਚੱਲੇਗਾ? ਆਖਿਰ ਕਿਸਾਨ ਕੋਲੇ ਕੀ ਹੱਲ ਰਹੇਗਾ ਇਹਦਾ? ਜੇ ਬਿਜਲੀ ਨਹੀਂ ਹੋਊਗੀ, ਪਾਣੀ ਨਹੀਂ ਲੱਗੂਗਾ, ਫਸਲ ਨਹੀਂ ਹੋਊਗੀ।
ਹੱਲ ਤਾਂ ਸਾਡੇ ਕੋਲੇ ਹੀ ਹੈ, ਫਿਰ ਅਸੀਂ ਝੋਨੇ ਵਾਹ ਦਿਆਂਗੇ ਜੀ ਆਪਦੇ ਅੱਕ ਕੇ, ਕੋਈ ਹੋਰ ਫਸਲ ਬੀਜ ਲਾਂਗੇ ਜਿਹੜੀ ਬਿਨਾਂ ਪਾਣੀ ਤੋਂ ਹੁੰਦੀ ਹੋਵੇ। ਝੋਨਾ ਪਾਣੀ ਦੀ ਫਸਲ ਹੈ ਜੀ ਤੇ ਪਾਣੀ ਵਾਸਤੇ ਲਾਈਟ ਚਾਹੀਦੀ ਆ ਤੇ ਲਾਈਟ ਤੋਂ ਸਾਨੂੰ ਕਰਮਚਾਰੀ ਖਰਾਬ ਕਰ ਰਹੇ ਜੀ। ਸਾਨੂੰ 3-4 ਘੰਟੇ ਹੋ ਗਏ, 3-4 ਘੰਟੇ ਹੋ ਗਏ ਸਾਨੂੰ ਇੱਥੇ ਆ ਕੇ ਬੈਠੇ ਨੂੰ, ਕਿਸੇ ਸਾਨੂੰ ਅਫਸਰ ਨੇ ਕੋਈ ਇੱਥੇ ਆਇਆ ਨਹੀਂ, ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ।
ਝੋਨਾ ਲਾਇਆ ਤਾਂ ਸਰਕਾਰ ਨੇ 8 ਘੰਟੇ ਸਾਨੂੰ ਦੇਣੀ ਕੀਤੀ ਹੈ ਜੀ।
ਸਾਨੂੰ ਇਹ ਲਗਾਤਾਰ ਕਰਮਚਾਰੀ ਖਰਾਬ ਕਰ ਰਿਹਾ ਜੀ। ਸਾਡੀ ਲਾਈਟ ਇਹਨੇ 3 ਘੰਟੇ ਕੱਟ ਕੇ ਤੇ ਦੂਸਰੇ ਪਾਸੇ ਦੇਤੀ ਜੀ ਤੇ ਸਾਨੂੰ ਮੈਸੇਜ ਲਿਖ ਕੇ ਗਰੁੱਪ 'ਚ ਪਾਤਾ ਕਿ ਪਾਵਰ ਕੱਟ ਆਉਣ ਕਰਕੇ ਤੁਹਾਡੀ ਸਪਲਾਈ ਬੰਦ ਕੀਤੀ ਜਾਂਦੀ ਹੈ ਤੇ ਸਾਡੀ ਵੱਟ ਨਾਲ ਵੱਟ ਦੂਜੇ ਗਰੁੱਪ ਦੀਆਂ ਮੋਟਰਾਂ ਚੱਲ ਪਈਆਂ। ਸਾਨੂੰ ਪਤਾ ਲੱਗ ਗਿਆ ਜੀ ਪਾਵਰ ਕੱਟ ਕਹਿੰਦਾ ਤੇ ਸਾਡੇ ਨਾਲ ਬੇਈਮਾਨੀ ਕਰੀ ਜਾਂਦਾ ਸਰਾਸਰ ਜੀ। ਤੇ ਅਸੀਂ ਫਿਰ ਸਾਰੇ ਭੈਣ ਭਰਾ ਇਕੱਠੇ ਹੋ ਕੇ ਇੱਥੇ ਆਏ ਆ ਜੀ। ਸਾਡੀ ਅਜੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ, ਨਾ ਕੋਈ ਅਫਸਰ ਆਇਆ ਤੇ ਜੀ।
ਕੀ ਮੰਗ ਕਰਦੇ ਹੋ ਹੁਣ ਫਿਰ?
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡੇ ਨਾਲ ਇਹ ਵਿਤਕਰਾ ਨਾ ਕੀਤਾ ਜਾਵੇ, ਸਾਨੂੰ ਸਾਡੀ ਸਹੀ ਬਣਦੀ ਲਾਈਟ ਦਿੱਤੀ ਜਾਵੇ, ਸਾਡੇ ਹੱਕ ਦੀ ਲਾਈਟ ਸਾਨੂੰ 8 ਘੰਟੇ ਪੂਰੀ ਕੀਤੀ ਜਾਵੇ, ਨਾ ਕਿ ਸਾਡੀ ਲਾਈਟ ਕੱਟ ਕੇ ਕਿਸੇ ਹੋਰ ਘਰ ਦੂਜੇ ਨੂੰ, ਸਾਡੀ 3 ਘੰਟੇ ਕੱਟ ਲਈ, ਦੂਜਿਆਂ ਨੂੰ 3 ਘੰਟੇ ਫਾਲਤੂ ਦੇਤੀ ਜੀ, ਜਿੰਦਾ ਅਜੇ ਟਾਈਮ ਵੀ ਨਹੀਂ ਹੋਇਆ ਜੀ।
ਕੀ ਹੈ ਕਿ ਜੀ ਮਸਲਾ ਹੈ ਜਿਹੜਾ ਤੁਸੀਂ ਨੂੰ ਧਰਨਾ ਲਾਣਾ ਪਿਆ?
ਮਸਲਾ ਇਹ ਹੈ ਜੀ, ਸਾਡਾ ਜਿਹੜਾ ਬਿਜਲੀ ਦਾ ਟਾਈਮ ਸੀ, ਅੱਜ 8 ਘੰਟੇ ਇਹਨਾਂ ਨੇ ਸਾਨੂੰ ਲਾਈਟ ਦੇਣੀ ਸੀ 1:30 ਤੋਂ ਲੈ ਕੇ 9:30 ਵਜੇ ਤੱਕ ਜੀ, ਜਿਹੜੀ ਕਿ ਇਹਨਾਂ ਨੇ ਸਾਡੀ ਲਾਈਟ 6:40 ਤੇ ਸਾਡੀ ਸਪਲਾਈ ਬੰਦ ਕਰਤੀ।
ਉਦੋਂ ਪਹਿਲਾਂ ਵੀ ਵਿੱਚ ਕੱਟ ਲਾਇਆ।
ਇਹਨਾਂ ਨੇ ਮੈਸੇਜ ਇਹ ਪਾਇਆ ਸਾਨੂੰ ਵੀ ਮੋਟਰਾਂ ਵਾਲੇ ਗਰੁੱਪ ਦੇ ਵਿੱਚ ਵੀ ਪਾਵਰ ਕੱਟ ਆਉਣ ਕਰਕੇ ਜਿਹੜਾ ਪੁਰਾਣਾ ਭਾਈ ਕਿਰਾ ਸੀ ਉਹਨੂੰ ਬੰਦ ਕੀਤਾ ਗਿਆ। ਠੀਕ ਹੈ ਜੀ, 6:48 ਤੇ ਇਹਨਾਂ ਨੇ ਨਵਾਂ ਭਾਈ ਕਿਰਾ ਜਿਹੜਾ ਉਹ ਚਾਲੂ ਕਰਤਾ। ਉਹਦੇ 'ਚ ਮੈਸੇਜ ਪਾਤਾ ਇਹਨਾਂ ਨੇ ਵੀ ਵਾਧੂ ਸਪਲਾਈ ਚਾਲੂ ਕੀਤੀ ਗਈ। ਜੇਕਰ ਉਹਨਾਂ ਨੂੰ ਵਾਧੂ ਸਪਲਾਈ ਮਿਲ ਰਹੀ ਹੈ ਤਾਂ ਸਾਡੀ ਲਾਈਟ ਫਿਰ ਕਿੱਧਰ ਗਈ ਜੀ? ਜਿਹੜੀ ਸਾਡੀ 3.5 ਘੰਟੇ ਲਾਈਟ ਹੈ, ਉਹ ਸਾਨੂੰ ਪਾਵਰ ਕੱਟ ਕਰਕੇ ਕਿਉਂ ਬੰਦ ਕੀਤੀ ਗਈ?
ਕਦੋਂ ਤੋਂ ਚੱਲ ਰਿਹਾ ਜਿਹੜਾ ਕੱਟਦਾ ਹੈ?
ਮਸਲਾ ਇਹ ਲਗਾਤਾਰ ਹੀ ਚੱਲ ਰਿਹਾ ਜੀ, ਜਦੋਂ ਤੋਂ
ਅੱਛਾ,
ਜਦੋਂ ਤੋਂ ਝੋਨੇ ਲੱਗੇ ਆ ਜੀ ਐਂ ਹੀ ਗੱਲ,
ਝੋਨੇ ਲੱਗੇ ਆ ਉਸ ਦਿਨ ਤੋਂ ਹੀ ਇਹ ਮਸਲਾ ਚੱਲ ਰਿਹਾ ਜੀ ਸਾਡਾ।
ਤੇ ਕੀ ਸਮੱਸਿਆ ਕੀ ਹੈ, ਪਰੇਸ਼ਾਨੀ ਫਿਰ ਉਹਦੇ ਨਾਲ ਕੀ ਨੁਕਸਾਨ ਕਿਸ ਤਰ੍ਹਾਂ ਦਾ ਹੈ?
ਪਰੇਸ਼ਾਨੀ ਸਰ ਸਾਡੀ ਪਰੇਸ਼ਾਨੀ ਇਹ ਆ, ਸਾਡੇ ਤਾਂ ਝੋਨੇ ਸਰ ਵਾਹੁਣ ਵਾਲੇ ਹੋਏ ਪਏ ਜੀ। ਅਸੀਂ ਤਾਂ ਸਰ ਸਾਨੂੰ ਇਹ ਬਿਜਲੀ ਕਰਮਚਾਰੀ ਜਿਹੜੇ ਇੱਥੋਂ ਦੇ ਸੀਤੋ ਗ੍ਰਿਡ ਵਾਲੇ ਨੇ, ਇਹ ਬਹੁਤ ਜ਼ਿਆਦਾ ਖਰਾਬ ਕਰ ਰਹੇ ਜੀ ਸਾਨੂੰ।
ਕੋਈ ਖਾਦ ਨਹੀਂ ਪਈ ਝੋਨੇ 'ਚ, ਕੋਈ ਰੇਹ ਸਪਰੇ ਨਹੀਂ ਪਈ ਜੀ।
ਤੇ ਧਰਨਾ ਤੁਸੀਂ ਲਾਇਆ, ਫਿਰ ਕਦੋਂ ਤੱਕ ਚੱਲੇਗਾ ਹੁਣ?
ਤੋਂ ਜੋ ਇਹ ਸਾਡਾ ਧਰਨਾ ਜੀ ਓਨਾ ਚਿਰ ਚੱਲੂਗਾ ਜਿੰਨਾ ਚਿਰ ਸਾਡੇ ਕੋਲ ਬਿਜਲੀ ਦੇ ਕਰਮਚਾਰੀ ਆ ਕੇ ਗੱਲ ਨਹੀਂ ਕਰਦੇ। ਅਸੀਂ ਇਹਨੂੰ ਇਹ ਗੱਲ ਕੀਤੀ ਸੀ ਵੀ ਸਾਨੂੰ ਤੁਸੀਂ ਲਿਖਤੀ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਮੈਸੇਜ ਆਇਆ ਸਾਨੂੰ ਵਿਖਾ ਦਿਓ।
ਜਦੋਂ ਆਪਾਂ ਧਰਨਾ ਲਾਇਆ, ਕਹਿੰਦੇ ਤੁਸੀਂ ਨਾ ਲਾਓ, ਪੂਰੀ ਕਰਦੇ ਅਸੀਂ ਲਾਈਟ।
ਇਹਦੇ ਕੋਲ ਕੋਈ ਮੈਸੇਜ ਨਹੀਂ ਹੈਗਾ ਸੀ। ਅਸੀਂ ਪਹਿਲਾਂ ਵੀ ਇੱਕ ਧਰਨਾ ਲਾ ਚੁੱਕੇ ਹਾਂ ਜੀ। ਉਦੋਂ ਸਾਡੇ ਨਾਲ ਐਕਸ਼ਨ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਤੁਹਾਡੀ ਜਿਹੜੀ ਸਪਲਾਈ ਹੈ ਲਗਾਤਾਰ ਦੇਵਾਂਗੇ, ਮੇਰੀ ਗੱਲ ਹੋ ਗਈ ਹੈ ਪਟਿਆਲੇ ਤੇ ਤੁਸੀਂ ਧਰਨਾ ਚੱਕ ਦਿਓ।
ਆਪਾਂ ਨੂੰ ਇਹ ਵੀ ਗੱਲ ਕਹੀ ਇਹਨੇ ਵੀ ਪੂਰੀ ਕਰਦੇ ਲਾਈਟ, ਧਰਨਾ ਨਾ ਲਾਓ।
ਅਸੀਂ ਉਹਨਾਂ ਦੇ ਵਿਸ਼ਵਾਸ ਤੇ ਧਰਨਾ ਚੱਕ ਦਿੱਤਾ ਸੀਗਾ ਜੀ। ਠੀਕ ਹੈ, ਹੁਣ ਦੁਬਾਰਾ ਸਾਨੂੰ ਲਗਾਤਾਰ 4 ਦਿਨ ਲਾਈਟ ਸਹੀ ਦਿੱਤੀ ਹੈ ਜੀ, ਹੁਣ ਫਿਰ ਉਹੀ ਹਾਲ ਚੱਲ ਰਿਹਾ। ਅਸੀਂ ਇਹੀ ਮੰਗ ਕਰਦੇ ਹਾਂ ਬਿਜਲੀ ਦੇ ਵੱਡੇ ਕਰਮਚਾਰੀ ਆ ਕੇ, ਐਕਸ਼ਨ ਸਾਹਿਬ ਜਾਂ ਕੋਈ ਵੀ ਸਾਡੇ ਨਾਲ ਆ ਕੇ ਇੱਥੇ ਗੱਲ ਕਰਨ, ਸਾਨੂੰ ਭਰੋਸਾ ਦੇਣ ਵੀ ਅਸੀਂ ਲਗਾਤਾਰ 8 ਘੰਟੇ ਲਾਏ, ਓਨਾ ਚਿਰ ਸਾਡਾ ਧਰਨਾ ਇੱਥੇ ਲੱਗਾ ਰਹੂਗਾ ਜੀ।
ਹੁਣ ਇਹਦੇ ਕੋਲ ਕੀ ਭਾਜੀ, ਕੋਈ ਸਰਕਾਰ ਨਾਲ ਨਹੀਂ। ਜੇ ਸਰਕਾਰ ਨੇ 8 ਘੰਟੇ ਸਾਨੂੰ ਦੇਣੀ ਕੀਤੀ ਤਾਂ ਹੀ ਝੋਨੇ ਲਾਏ ਅਸੀਂ। ਜੇ ਸਰਕਾਰ ਨੇ ਸਾਨੂੰ ਕਹਿੰਦਾ ਲਾਈਟ ਨਹੀਂ ਮਿਲਣੀ, ਅਸੀਂ ਝੋਨੇ ਕਿਉਂ ਲਾਉਣੇ ਸੀ ਜੀ? 4-4 ਹਜ਼ਾਰ ਰੁਪਇਆ ਲਵਾਈ ਦਿੱਤੀ ਹੈ ਜੀ, ਖਾਦਾਂ ਪਾ ਚੁੱਕੇ ਆ ਜੀ, ਸਾਡੇ ਝੋਨੇ ਵਾਹੁਣ ਵਾਲੇ ਹੋਏ ਪਏ ਆ ਜੀ। ਇਹ ਪੈਸੇ ਲੈਂਦੇ ਆ ਜੀ, ਇੱਕ ਦੋ ਦਿਨ ਵਹਿਣੇ। ਜੇ ਸਰਕਾਰ ਵੀ ਗੱਲ ਹੁਣ ਸੁਣ ਰਹੀ ਹੈ ਜੀ, ਅਸੀਂ ਸਰਕਾਰ ਦੇ ਵਿਰੋਧੀ ਨਹੀਂ ਗੇ ਜੀ। ਜੇ ਸਰਕਾਰ ਨੇ ਇਹਨਾਂ ਨੂੰ ਨੱਥ ਨਾ ਪਾਈ, ਫਿਰ ਸਰਕਾਰ ਦੇ ਵੀ ਅਸੀਂ ਵਿਰੁੱਧ ਉਤਰਾਂਗੇ, ਰੋਡ ਜਾਮ।
ਅਸੀਂ ਰੋਡ ਜਾਮ ਕਰਾਂਗੇ ਇਸ ਤੋਂ ਬਾਅਦ।
5:30 ਵਜੇ ਇਸ ਮੁਲਾਜ਼ਮ ਦੀ ਡਿਊਟੀ ਸਟਾਰਟ ਹੋਈ ਸੀ, 5:45 ਵਜੇ ਸਾਡੇ ਬੰਦੇ ਨੇ ਲਾਈਟ ਕੱਟ ਦਿੱਤੀ। ਠੀਕ ਹੈ ਜੀ। ਉਸ ਤੋਂ ਬਾਅਦ 100 ਬੰਦਾ ਆਇਆ ਸਾਡੇ ਪਿੰਡ ਦਾ। ਇਹ ਬੰਦਾ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਇਹਨੇ ਫੋਨ ਲਾਇਆ ਕੰਨ ਨੂੰ, ਕਦੇ ਕਿਸੇ ਨਾਲ ਗੱਲ ਕਰ ਰਿਹਾ, ਕਦੇ ਕਿਸੇ ਨਾਲ ਗੱਲ ਕਰ ਰਿਹਾ। ਅਗਰ ਇਹਨੂੰ ਕਿਸੇ ਅਫਸਰ ਨੇ ਕਿਹਾ ਹੈ, ਉਹ ਅਫਸਰ ਇੱਥੇ ਆਉਂਦਾ। ਠੀਕ ਹੈ ਜੀ। ਇਹ ਸਾਨੂੰ ਪੂਰੇ ਬੰਦਿਆਂ ਨੂੰ ਬੇਵਕੂਫ ਬਣਾ ਰਿਹਾ, ਜੋ ਕਿ ਬੰਦੇ ਇਸ ਟਾਈਮ ਭੁੱਖੇ ਬੈਠੇ ਆ, ਕਿਸੇ ਨੇ ਰੋਟੀ ਨਹੀਂ ਖਾਧੀ। ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ ਅਸੀਂ ਬੈਠਾਂਗੇ, ਅਸੀਂ ਰੋਡ ਵੀ ਜਾਮ ਕਰਾਂਗੇ। ਅਗਰ ਇਹ ਸਾਡੇ ਬੰਦਿਆਂ ਨੇ ਗੱਲ ਨਾ ਸੁਣੀ, ਅਗਰ ਅਫਸਰ ਨਾ ਆਏ, ਅਸੀਂ ਰੋਡ ਵੀ ਜਾਮ ਕਰਾਂਗੇ, ਕਿਉਂਕਿ ਅਸੀਂ ਇਹਨਾਂ ਦੇ ਕਹਿਣ ਤੇ ਹੀ ਝੋਨਾ ਲਾਇਆ ਸੀ। ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ ਨੇ? ਇਹਨਾਂ ਕਰਕੇ ਕਰਦੇ ਨੇ, ਹੋਰ ਕਿਸਾਨ ਨੂੰ ਕੁਝ ਨਹੀਂ ਹੁੰਦਾ। ਸਿਰਫ ਇਹਨਾਂ ਨੇ ਪਾਣੀ ਨਹੀਂ ਦਿੱਤਾ। ਇੱਕ ਬੰਦੇ ਦਾ 3 ਕਿੱਲਿਆਂ ਦਾ ਖਾਲਾ ਹੈ। ਅਗਰ ਇਹ ਬੰਦੇ ਨੇ 3 ਘੰਟੇ ਪਹਿਲਾਂ ਲਾਈਟ ਕੱਟ ਦਿੱਤੀ, ਉਸ ਤੋਂ ਬਾਅਦ ਲਾਈਟ ਜਾਊਗੀ ਤੇ ਉਹ ਬੰਦੇ ਦਾ ਕੀ ਬਣੂਗਾ? ਮੰਨ ਲਾ ਥੋੜਾ ਜਿਹਾ ਵੀ ਰਹਿ ਗਿਆ, ਕੁਝ ਨਹੀਂ ਹੋ ਸਕਦਾ।
ਇਹ ਨਾਂ ਨਹੀਂ ਲੈ ਰਹੇ ਕਿਹੜੇ ਅਫਸਰ ਦਾ ਫੋਨ ਆਇਆ ਹੈ।
ਔਰ ਉਹ ਬੰਦੇ ਦਾ ਨਾਮ ਨਹੀਂ ਲੈ ਰਿਹਾ ਅਫਸਰ ਦਾ, ਔਰ ਨਾ ਸਾਨੂੰ ਮੈਸੇਜ ਦਿਖਾ ਰਿਹਾ ਬੰਦਾ ਇਹ। ਠੀਕ ਹੈ ਜੀ। ਇਹ ਮੁਲਾਜ਼ਮਾਂ ਨੂੰ, ਮੁਲਾਜ਼ਮ ਆਏ ਨੇ ਦੋ, ਉਹਨਾਂ ਨੂੰ ਇਦਾਂ ਕਹਿ ਰਿਹਾ, ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਨੂੰ ਇਦਾਂ ਬੇਵਕੂਫ ਬਣਾ ਰਿਹਾ। ਔਰ ਪੂਰਾ 100 ਬੰਦਾ, ਨਾਮ ਨਹੀਂ ਦੱਸ ਰਿਹਾ ਬੰਦਾ ਉਹ ਆਪਣਾ ਨਾਮ ਵੀ ਨਹੀਂ ਦੱਸ ਰਿਹਾ।
ਕੀ ਨਾਮ ਕੀ ਹੈ ਮੁਲਾਜ਼ਮ ਦਾ? ਇਹਦਾ ਕੀ ਮੁਲਾਜ਼ਮ ਦਾ ਨਾਮ ਕੀ ਹੈ?
ਹਾਂਜੀ,
ਮੁਲਾਜ਼ਮ ਜਿਹੜਾ ਇੱਥੇ ਗ੍ਰਿਡ 'ਚ ਲੱਗੇ, ਕੀ ਨਾਮ ਹੈ ਉਹਦਾ?
ਮੁਲਾਜ਼ਮ ਦਾ ਨਾਮ ਨਹੀਂ ਦੱਸ ਰਿਹਾ ਆਪਣਾ ਉਹ। ਅਸੀਂ ਨਾਮ ਪੁੱਛਿਆ, ਨਾਮ ਨਹੀਂ ਦੱਸ ਰਿਹਾ ਉਹ।
ਠੀਕ
ਕਹਿੰਦਾ ਮੈਨੂੰ ਉੱਪਰੋਂ ਫੋਨ ਆਇਆ। ਸਾਨੂੰ ਪ੍ਰੂਫ ਦਿਖਾ ਦੇ, ਅਸੀਂ ਧਰਨਾ ਛੱਡ ਦਾਂਗੇ, ਆਪਣਾ ਪ੍ਰੈਸ਼ਰ ਸੱਦੇ ਆ।
2.5 ਘੰਟੇ ਹੋ ਗਏ ਫੋਨ ਨਹੀਂ।
ਪਾਵਰ ਕੱਟ ਆਉਣ ਕਰਕੇ ਉਹ ਇਹਨਾਂ ਨੂੰ ਬਿਜਲੀ ਨਹੀਂ ਪੂਰੀ ਮਿਲੀ।
ਜੀ। ਅੱਛਾ, ਨਹੀਂ, ਪਾਵਰ ਕੱਟ ਸੀ ਨਾਲ ਕਹਿ ਰਹੇ ਸੀਗੇ ਬਰਾਬਰ ਤੇ ਜਿਹੜਾ ਦੂਜਾ ਪਿੰਡ ਹੈ, ਉਹਦੀ ਚੱਲ ਰਹੀ ਸੀ, ਉਹ ਵੀ ਉਸੇ ਲਾਈਨ 'ਚ ਹੈ।
ਐਕਚੁਅਲੀ ਜਿਹੜਾ ਪਾਵਰ ਕੱਟ ਦਾ ਸ਼ਡਿਊਲ ਹੈ, ਇਹ ਸਾਰਾ ਪਟਿਆਲੇ ਤੋਂ ਹੀ ਆਉਂਦਾ ਹੈ, ਜਿਹੜਾ ਕਿ ਮੁਕਤਸਰ ਅਬੋਹਰ ਦੇ ਹੁੰਦੇ ਹੋਇਆ ਇਹਨਾਂ ਨੂੰ ਲੱਗਦਾ ਜੀ।
ਇਹ ਪੂਰਾ ਜਿਹੜਾ ਸਰਕਲ ਮੁਕਤਸਰ 'ਚ ਹੈ ਤੇ ਸਰਕਲ ਮੁਕਤਸਰ ਦੇ ਵਿੱਚ ਹੈ, ਦੋਨੇ ਪਿੰਡ ਬਰਾਬਰ ਇੱਕੋ ਨਾਲ ਦੇ, ਤੇ ਫਿਰ ਪਾਵਰ ਕੱਟ ਜਿਹੜਾ ਹੈਗਾ ਉਹਨੂੰ ਆਪਾਂ ਅਲੱਗ ਕਿਵੇਂ ਕਹਿ ਸਕਦੇ ਹਾਂ?
ਹਾਂਜੀ, ਮੁਕਤਸਰ ਸਰਕਲ। ਹਾਂ, ਬਿਲਕੁਲ। ਨਹੀਂ, ਪਾਵਰ ਗਰੁੱਪ ਐ ਹੈਗਾ ਨਾ ਜੀ, ਜਿੰਨੀ ਇਹਨਾਂ ਨੂੰ ਨਾ ਜਿੰਨੇ ਜਿੰਨੇ ਏਪੀ ਫੀਡਰ ਨੇ ਨਾ ਜੀ, ਉਹਨਾਂ ਨੂੰ ਵੰਡਿਆ ਜਾਂਦਾ ਹੈ ਪਾਵਰ ਅਵੇਲੇਬਿਲਟੀ ਦੇ ਹਿਸਾਬ ਨਾਲ।
ਹੂੰ।
ਤੇ ਕੀ ਹੈ, ਕਾਫੀ ਦੇ ਦੋਸ਼ ਵੀ ਲੱਗੇ ਕਿ ਜਿਹੜੇ ਇੱਥੇ ਮੁਲਾਜ਼ਮ ਹੈ ਉਹ ਪੈਸੇ ਲੈ ਕੇ ਜਿਹੜਾ ਹੈਗਾ ਕੱਟ ਲਗਾ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ। ਫਿਰ ਵੀ ਮੈਂ ਦਿਨੇ ਆ ਕੇ ਇਹਦੀ ਤਹਿਕੀਕਾਤ ਕਰਾਂਗਾ ਜੀ। ਜੇ ਹੋਏਗਾ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਤੇ ਹੁਣ ਕਿਵੇਂ ਕੱਟ ਦੇ ਬਾਵਜੂਦ, ਜਿਹੜਾ ਕੱਟ ਦੇ ਬਾਵਜੂਦ ਦੱਸਿਆ ਜਾ ਰਿਹਾ ਸੀਗਾ ਕਿ ਤੁਸੀਂ ਧਰਨਾ ਲਗਾਇਆ ਤਾਂ ਅਸੀਂ ਬਿਜਲੀ ਚਾਲੂ ਕਰ ਦਿੰਦੇ ਹਾਂ, ਤੇ ਜੇਕਰ ਪਾਵਰ ਕੱਟ ਸੀਗਾ ਤਾਂ ਫਿਰ ਚਾਲੂ ਕਿਵੇਂ ਹੋ ਜਾਂਦੀ?
ਉਹਨਾਂ ਕੋਲ ਇੰਨੀ ਪਾਵਰ ਕਿੱਥੋਂ ਆ ਗਈ ਕੱਟਣ ਵਾਲੀ?
ਉਹ ਕੀ ਹੋਇਆ, ਜਦੋਂ ਇੱਥੇ ਪ੍ਰੋਬਲਮ ਆਈ ਤੇ ਐਕਸੀਨ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ। ਐਕਸੀਨ ਸਾਹਿਬ ਨੇ ਨੋਟ ਬਣਾ ਕੇ ਪਾਵਰ ਕੰਟਰੋਲਰ ਨੂੰ ਭੇਜਿਆ। ਪਾਵਰ ਕੰਟਰੋਲਰ ਨੇ ਇੱਥੋਂ ਵਾਸਤੇ ਪਰਮਿਸ਼ਨ ਦਿੱਤੀ, ਉਹਦੇ ਕਰਕੇ ਸਪਲਾਈ ਚੱਲੀ। ਵੀ ਲੋਕਾਂ ਨੂੰ 8 ਘੰਟੇ ਸਪਲਾਈ ਨਹੀਂ ਮਿਲ ਰਹੀ, ਉਹਦੇ ਕਰਕੇ ਉਹਨਾਂ ਨੇ ਐਡੀਸ਼ਨਲ ਸਪਲਾਈ ਦੇ ਦਿੱਤੀ।
ਕੀ ਹੁਣ ਕੀ ਭਰੋਸਾ ਕੀ ਦਿੱਤਾ ਕਿਸਾਨਾਂ ਨੂੰ?
ਕਿਸਾਨਾਂ ਨੂੰ ਭਰੋਸਾ ਤੇ ਜਿਹੜੀ ਇਹਨਾਂ ਦੀ ਸਪਲਾਈ ਘੱਟ ਹੈਗੀ, ਉਹ ਪੂਰੀ ਹੋ ਜਾਏਗੀ, ਕਰਦਾ।
ਅੱਗੇ ਤੋਂ ਪਹਿਲਾਂ ਵੀ ਇਹ ਮਾਮਲੇ ਹੋਏ ਆ, ਕਹਿੰਦੇ ਧਰਨਾ ਲਗਾਈਦਾ ਤਾਂ ਠੀਕ ਹੋ ਜਾਂਦਾ 2-4 ਦਿਨ।
ਉਹ ਐਕਚੁਅਲੀ ਬਿਜਲੀ ਬੋਰਡ ਬਹੁਤ ਵਧੀਆ ਸਪਲਾਈ ਦਿੰਦਾ ਰਿਹਾ ਜੀ, 18 ਤੋਂ 20 ਘੰਟੇ ਵੀ ਸਪਲਾਈ ਦਿੰਦਾ ਰਿਹਾ।
ਅੱਗੇ ਹਫਤਾ ਪਹਿਲੋਂ ਹੀ।
ਮੀਨ ਟਾਈਮ 'ਚ ਪਾਵਰ ਦੀ ਸ਼ਾਰਟੇਜ ਆਨ ਕਰਕੇ ਇਹੋ ਜਿਹੀਆਂ ਪ੍ਰੋਬਲਮਸ ਟੈਂਪਰੇਰੀ ਫੇਸ ਆਂਦਾ, ਉਹ ਜਲਦੀ ਸੈਟ ਰਾਈਟ ਹੋ ਜਾਏਗਾ ਜੀ। ਫਿਰ ਵੀ ਇੱਥੋਂ ਵਾਸਤੇ ਮਤਲਬ ਕਿ ਜਿਹੜੀਆਂ ਦਿੱਕਤਾਂ ਆਈਆਂ ਨੇ, ਇਹ ਅਸੀਂ ਉੱਪਰ ਮੈਨੇਜਮੈਂਟ ਦੇ ਧਿਆਨ 'ਚ ਲਿਆ ਦਿਆਂਗੇ ਜੀ।
ਕੀ ਸ਼ੁਭ ਨਾਮ ਤੁਹਾਡਾ ਕੀ ਹੈ ਜੀ? ਤੁਸੀਂ ਐਜ਼ ਅ ਡੈਜ਼ਿਗਨੇਸ਼ਨ ਕੀ ਹੈ?
ਮੈਂ ਹਾਂ AW ਜੀ,
ਅੱਛਾ, ਕੀ ਸ਼ੁਭ ਨਾਮ ਹੈ?
ਰਜੇਸ਼ ਕੁਮਾਰ।
ਠੀਕ ਹੈ।
ਓਕੇ।